ਆਜੋ ਆਜੋ ਵੀਰੇ, ਸਾਰੇ ਇੱਧਰ ਹੀ ਬੈਠੇ ਨੇ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਹੈ ਜੀ?
ਬਸ ਬਹੁਤ ਵਧੀਆ, ਤੁਸੀਂ ਸੁਣਾਓ?
ਕੀ ਗੱਲ ਵੀਰੇ, ਤੁਸੀਂ ਇਕੱਲੇ ਹੀ ਆ ਗਏ? ਉਹ ਕੈਨੇਡਾ ਤੋਂ ਮਾਸੀ ਹੁਣੀ ਆਏ ਹੋਏ ਆ, ਉਹਨਾਂ ਨੂੰ ਨੀ ਨਾਲ ਲੈ ਕੇ ਆਏ?
ਉਹ ਅਸੀਂ ਆਪ ਹੀ ਨਹੀਂ ਉਹਨਾਂ ਨੂੰ ਜਾਣ ਕੇ ਲੈ ਕੇ ਆਏ, ਤੈਨੂੰ ਪਤਾ ਉਹ ਸਟੈਂਡਰਡ ਵਾਲੇ ਬੰਦੇ ਨੇ, ਉਹ ਫਿਰ ਐਵੇਂ ਇੱਥੇ ਆਉਣਗੇ ਕੋਈ ਨੱਕ ਬੁੱਲ ਮਾਰਨਗੇ।
ਲੈ, ਇਹ ਚ ਨੱਕ ਬੁੱਲ ਮਾਰਨ ਵਾਲੀ ਕਿਹੜੀ ਗੱਲ ਹੈ? ਆਉਂਦੇ ਕੁਛ ਆਓ ਭਗਤ ਕਰਦੇ ਸੀ, ਸੇਵਾ ਕਰਦੇ।
ਤੁਹਾਡਾ ਸਟੈਂਡਰਡ ਹੈ ਵੀ ਕੀ ਆ? ਮੈਂ ਕਿਹੜੇ ਮੂੰਹ ਨਾਲ ਇਹਨੂੰ ਤੁਹਾਡੇ ਇਸ ਘਰ 'ਚ ਲੈ ਕੇ ਆਉਂਦਾ? ਤੁਸੀਂ ਮੇਰਾ ਮੂੰਹ ਨਾ ਖਲਾਓ। ਉਹ ਮੈਂ ਨਹੀਂ ਚਾਹੁੰਦਾ ਵੀ ਮੇਰੀ ਭੈਣ ਦੇ ਘਰੇ ਆ ਕੇ ਉਹ ਕੋਈ ਐਵੇਂ ਆ ਕੇ ਆਵਾ ਤਵਾ ਬੋਲਣ। ਮਾਸੀ ਮਾਸਾ ਨੇ ਆ ਕੇ ਪਹਿਲਾਂ ਹੀ ਪੁੱਛਿਆ ਵੀ ਗੈਵੀ ਨੇ ਕੋਠੀ ਬਣਾ ਲਈ, ਤੇ ਮੈਂ ਉਹਨਾਂ ਨੂੰ ਲੈ ਕੇ ਆਂਦਾ। ਤੁਸੀਂ ਦੇਖ ਲਓ ਆਪਣੇ ਘਰ ਦੇ ਹਾਲਾਤ।
ਉਹ ਵੀਰੇ, ਤੂੰ ਕੀ ਬੋਲੀ ਜਾਂਦਾ? ਕੀ ਹੋਇਆ ਸਾਡੇ ਘਰ ਨੂੰ ਤੇ ਸਾਡੇ ਹਾਲਾਤਾਂ ਨੂੰ?
ਦੀਦੀ, ਤੁਹਾਡੇ ਸਹੁਰਿਆਂ ਨੇ ਕਿਹਾ ਸੀ ਨਾ ਵਿਆਹ ਵੇਲੇ ਵੀ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਕੋਠੀ ਬਣਾ ਲੈਣੀ ਆ। ਸਾਰੇ ਰਿਸ਼ਤੇਦਾਰ ਪੁੱਛਦੇ ਆ, ਗੈਵੀ ਦੀ ਉਹਨਾਂ ਨੇ ਕੋਠੀ ਬਣਾ ਲਈ?
ਨਾ ਅਸੀਂ ਰਿਸ਼ਤੇਦਾਰਾਂ ਨੂੰ ਕਿਉਂ ਜਵਾਬ ਦਈਏ? ਉਹ ਰਿਸ਼ਤੇਦਾਰਾਂ ਨੇ ਥੋੜੀ ਸਾਡੇ ਘਰ ਆ ਕੇ ਰਹਿਣਾ ਆ। ਮੈਂ ਰਹਿਣਾ ਆ, ਮੈਂ ਬਹੁਤ ਸੁੱਖੀ ਸਾਂਦੀ ਰਹਿ ਰਹੀ ਆ ਇੱਥੇ।
ਜੇ ਸਾਨੂੰ ਪਹਿਲਾਂ ਪਤਾ ਹੁੰਦਾ ਨਾ ਇਹਨਾਂ ਨੇ ਕੋਠੀ ਨਹੀਂ ਬਣਾਉਣੀ ਸੀ, ਫੇਰ ਅਸੀਂ ਤੇਰਾ ਇੱਥੇ ਰਿਸ਼ਤਾ ਵੀ ਨਹੀਂ ਕਰਨਾ ਸੀ।
ਜੇ ਕੋਠੀ ਪਾਉਣੀ ਨਹੀਂ ਸੀ ਤੇ ਕਹਿਣ ਦੀ ਕੀ ਲੋੜ ਸੀ ਤੇ ਝੂਠ ਬੋਲਣ ਦੀ ਕੀ ਲੋੜ ਸੀ?
ਹਾਲੇ ਕੰਮ ਕਰ ਰਿਹਾ ਇਹਨਾਂ ਦਾ ਸੈੱਟ ਨਹੀਂ, ਜਦੋਂ ਸੈੱਟ ਹੋਊਗਾ ਅਸੀਂ ਪਾ ਲਾਂਗੇ।
ਲੈ ਐ ਬਣ ਗਈ ਕੋਠੀ, ਨਾ ਸਾਰੀ ਉਮਰ ਭਾਜੀ ਦਾ ਕੰਮਕਾਰ ਸੈੱਟ ਹੋਵੇ, ਨਾ ਬਣੇ ਕੋਠੀ। ਕਿੱਥੇ ਤੂੰ ਆਪਣਾ ਐਡੇ ਵੱਡਾ ਘਰ ਛੱਡ ਕੇ ਇੱਥੇ ਆ ਗਿਆ, ਨੰਗਾ 'ਚ ਬਹਿ ਗਈ। ਆਹ ਆਲੇ ਦੁਆਲੇ ਸਾਰੇ ਦੇਖ ਲਾ, ਉਹੀ ਸਮਾਨ ਪਿਆ ਜਿਹੜਾ ਸਾਡਾ ਦਿੱਤਾ ਹੋਇਆ। ਆਹ ਸੂਟ ਵੀ ਤੂੰ ਉਹੀ ਪਾਏ ਨੇ ਜਿਹੜੇ ਤੈਨੂੰ ਤੇਰੇ ਵਿਆਹ 'ਚ ਅਸੀਂ ਦਿੱਤੇ ਨੇ। ਮੇਰੀ ਹੁਣ ਵੀ ਗੱਲ ਮੰਨ ਲੈ, ਡੁੱਲੇ ਬੇਰਾਂ ਦਾ ਕੁਝ ਨਹੀਂ ਹੋਇਆ, ਛੱਡ ਖਹਿੜਾ ਇਸ ਘਰ ਦਾ, ਤੂੰ ਆ ਆਪਣੇ ਪੇਕੇ ਬੈਠ, ਉੱਥੇ ਦੋ ਰੋਟੀਆਂ ਹੀ ਨੇ, ਤੈਨੂੰ ਸਾਰੀ ਉਮਰ ਖਵਾ ਦਾਂਗੇ।
ਆਪਣੇ ਘਰ 'ਚ ਉੱਥੇ ਕੋਈ ਕਮੀ ਹੈਗੀ ਕੋਈ ਚੀਜ਼ ਦੀ? ਐ ਤਾਂ ਤੰਗੀ 'ਚ ਰਹਿਣਾ ਬਹੁਤ ਔਖਾ। ਮੈਂ ਤਾਂ ਕਹਿੰਦੀ ਤੁਸੀਂ ਨਾਲ ਹੀ ਚੱਲੋ।
ਨਾ ਨਾ ਭਾਬੀ, ਕਹਿਣਾ ਬਹੁਤ ਸੌਖਾ ਪਰ ਕਰਨਾ ਤਾਂ ਬਹੁਤ ਹੀ ਔਖਾ ਆ। ਤੁਸੀਂ ਕਹਿੰਦੇ ਆ ਵੀ ਸਾਰੀ ਉਮਰ ਵਿੱਚ ਤੁਸੀਂ ਮੈਨੂੰ ਬਿਠਾ ਕੇ ਰੋਟੀਆਂ ਖਵਾ ਦੋਗੇ, ਆ ਚਾਰ ਕੁ ਦਿਨਾਂ 'ਚ ਆ ਤੁਹਾਨੂੰ ਦੋਨਾਂ ਨੂੰ ਮੈਂ ਬੋਝ ਲੱਗਣ ਲੱਗ ਜਾਣੀ ਆ। ਫਿਰ ਤੁਸੀਂ ਸੋਚਣਾ ਵੀ ਕਦੋਂ ਇਹਨੂੰ ਇਹਦੇ ਸਹੁਰੇ ਘਰ ਤੋਰੀਏ। ਚੰਗੀ ਆ ਮਾੜੀ ਆ, ਜਿਹੇ ਜਿਹਾ ਵੀ ਹੈਗਾ ਮੈਂ ਖੁਸ਼ ਹਾਂ। ਮੈਂ ਆਪਦੇ ਸਹੁਰੇ ਘਰ ਹੀ ਰਹਿਣਾ, ਮੈਂ ਨਹੀਂ ਆਪਦੇ ਪੇਕੇ ਜਾਣਾ। ਰਹੀ ਗੱਲ ਦੋ ਰੋਟੀਆਂ ਦੀ, ਰੋਟੀਆਂ ਤਾਂ ਮੈਨੂੰ ਇੱਥੇ ਵੀ ਮਿਲ ਜਾਂਦੀਆਂ ਨੇ, ਪਰ ਜੇ ਮੀਆਂ ਬੀਬੀ ਦੇ ਰਿਸ਼ਤੇ 'ਚ ਪਾੜ ਪੈ ਜਾਵੇ ਤਾਂ ਉਹ ਨਹੀਂ ਮਿਟਦਾ। ਕੋਠੀ ਦਾ ਕੀ ਆ, ਕੋਠੀ ਅੱਜ ਨਹੀਂ ਤਾਂ ਕੱਲ੍ਹ ਨੂੰ ਬਣ ਜਾਊ।
ਉਹ ਹੁਣੇ ਹੀ ਬਣਾ ਲਓ ਕੋਠੀ, ਜੇ ਨਹੀਂ ਪੈਸੇ ਹੈਗੇ ਤਾਂ ਲੋਨ ਲੈ ਕੇ ਬਣਾ ਲਓ।
ਨਾ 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 ਵੀਰੇ, ਆ ਲੋਨ ਲੈਣੇ ਬਹੁਤ ਸੌਖੇ ਨੇ ਪਰ ਮੋੜਨੇ ਬਹੁਤ ਔਖੇ ਨੇ। ਉਮਰਾਂ ਨਿਕਲ ਜਾਂਦੀਆਂ ਨੇ ਆਹ ਲੋਨ ਮੋੜਦੇ ਮੋੜਦੇ। ਅਸੀਂ ਹਾਲੇ ਔਖੇ ਆ ਕਿਉਂਕਿ ਇਹਨਾਂ ਦੀ ਆਮਦਨ ਘੱਟ ਆ, ਪਰ ਅਸੀਂ ਸਾਰੀ ਉਮਰ ਔਖੇ ਤਾਂ ਨਹੀਂ ਰਹਿਣਾ ਨਾ। ਹੁਣ ਤਾਂ ਮੈਂ ਵੀ ਧਾਰ ਲਿਆ ਵੀ ਅਸੀਂ ਦੋਨੇ ਜਾਣੇ ਰਲ ਕੇ ਮਿਹਨਤ ਕਰਾਂਗੇ ਤੇ ਕੋਠੀ ਵੀ ਬਣਾ ਲਾਂਗੇ। ਜੇ ਥੋੜੀ ਜਿਹੀ ਤੰਗੀ ਕਰਕੇ ਮੈਂ ਵੀ ਇਹਨਾਂ ਦਾ ਸਾਥ ਛੱਡਤਾ ਤੇ ਫਿਰ ਮੈਨੂੰ ਅਕਲਮੰਦ ਕੌਣ ਕਹੂ? ਮੈਂ ਇੰਨੀ ਵੀ ਔਖੀ ਨਹੀਂ ਹੈਗੀ ਇਸ ਘਰ 'ਚ। ਰੱਬ ਦਾ ਦਿੱਤਾ ਸਭ ਕੁਝ ਆ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਸਾਡੇ ਪਰਿਵਾਰ 'ਚ ਪਿਆਰ ਤੇ ਇਤਫਾਕ ਆ। ਤੇ ਮੈਂ ਤਾਂ ਤੁਹਾਡੇ ਤੇ ਹੈਰਾਨ ਆ ਵੀਰੇ ਭਾਬੀ ਵੀ ਤੁਸੀਂ ਮੈਨੂੰ ਹੌਸਲਾ ਦੇਣ ਦੀ ਬਜਾਏ ਮੈਨੂੰ ਗਲਤ ਸ਼ਹਿ ਦੇਈ ਜਾਂਦੇ ਹੋ।
ਮੰਮੀ, ਹੁਣ ਮੈਂ ਹੋਰ ਕਰਦੀ ਤਾਂ ਕੀ ਕਰਦੀ? ਮੈਂ ਤਾਂ ਅੱਕ ਕੇ ਦੋ ਕੁ ਸੂਟ ਚੱਕ ਕੇ ਇੱਥੇ ਆ ਗਈ ਹੁਣ ਪੱਕੀ ਵੀ। ਹੁਣ ਤੂੰ ਦੱਸ ਮੰਮੀ, ਮੈਂ ਠੀਕ ਕੀਤਾ ਜਾਂ ਗਲਤ?
ਜੋ ਕੀਤਾ ਤੂੰ ਬਿਲਕੁਲ ਠੀਕ ਕੀਤਾ। ਮੇਰੀ ਧੀ ਨੇ ਉੱਥੇ ਰਹਿਣਾ ਕਿਵੇਂ ਸੀ ਭੋਰਕ ਮਕਾਨ 'ਚ?
ਮੇਰਾ ਤਾਂ ਸਟੈਂਡਰਡ ਹੀ ਜ਼ੀਰੋ ਕੀਤਾ ਪਿਆ ਸੀ। ਮੈਂ ਤਾਂ ਹੁਣ ਦੋ ਹਰਫੀ ਗੱਲ ਮੁਕਾਈ ਆਈ ਆ ਵੀ ਕੋਠੀ ਪਾ ਲਓਗੇ ਤਾਂ ਮੈਂ ਆ ਜਾਊਂਗੀ, ਨਹੀਂ ਤਾਂ ਤੁਸੀਂ ਆਪਦੇ ਘਰ ਰਾਜੀ, ਮੈਂ ਆਪਦੀ ਮੰਮੀ ਕੋਲੇ ਰਾਜੀ।
ਪਹਿਲਾਂ ਤਾਂ ਕਹਿੰਦੇ ਸੀ ਅਸੀਂ ਤਾਂ ਹੁਣੀ ਕੋਠੀ ਪਾ ਲੈਣੀ ਆ, ਤੇ ਹੁਣ ਇਹਨਾਂ ਨੂੰ ਕੀ ਹੋ ਗਿਆ?
ਨਾ ਤੂੰ ਗਿਆ ਸੀ ਉੱਥੇ ਪ੍ਰਾਹੁਣੇ ਦੀ ਝਾੜ ਚੰਬ ਚੰਗੀ ਤਰ੍ਹਾਂ ਕਰਕੇ ਆਉਂਦਾ, ਉਹਨੂੰ ਕੁਛ ਨਹੀਂ ਕਹਿ ਕੇ ਕੱਟ ਖਿੱਚ ਕੇ ਆਉਂਦਾ ਸਮਾਰ ਕੇ।
ਉਹ ਕਹਿ ਕੇ ਤਾਂ ਬਥੇਰਾ ਕੁਛ ਆਇਆ ਬੇਬੇ, ਪਰ ਉਹ ਪ੍ਰਾਹੁਣਾ ਕਹਿੰਦਾ ਹੁਣ ਮੇਰੀ ਤਨਖਾਹ ਹੀ ਇੰਨੀ ਕੁ ਹੈ ਵੀ ਜੇ ਕੋਠੀ ਮੈਂ ਕਿੱਥੋਂ ਪਾ ਲੂੰ।
ਜੇ ਨਹੀਂ ਕੰਮ ਚੱਜਦਾ, ਲੋਨ ਲੈ ਕੇ ਕੋਠੀ ਪਾ ਲਵੇ। ਹੁਣ ਕੁੜੀ ਉਹੋ ਜਿਹੇ ਘਰ 'ਚ ਹੀ ਥੋੜੀ ਬੈਠੀ ਰਹੂਗੀ।
ਉਹ ਹੁਣ ਇਹੋ ਜਿਹੀਆਂ ਗੱਲਾਂ ਮੈਂ ਉੱਥੇ ਕਰਦਾ ਚੰਗਾ ਨਹੀਂ ਸੀ ਲੱਗਦਾ। ਉਹਨੇ ਮੈਨੂੰ ਮੌਕਾ ਕੋਈ ਦਿੱਤਾ ਹੀ ਨਹੀਂ। ਮੈਨੂੰ ਤਾਂ ਐਂ ਲੱਗਿਆ ਵੀ ਆਪਦੀ ਜਗ੍ਹਾ ਉਹ ਬਿਲਕੁਲ ਠੀਕ ਹੈ।
ਤੁਰ ਫਿੱਟੇ ਮੂੰਹ ਤੇਰੇ, ਤੈਨੂੰ ਉਹ ਨੇੜੇ ਕਿ ਆਪਦੀ ਭੈਣ ਨੇੜੇ? ਤੂੰ ਭੈਣ ਦਾ ਦੁੱਖ ਮੰਨ, ਉਹਨੂੰ ਕੀ ਸੋਚਦਾ?
ਜੇ ਆਹੀ ਹਾਲ ਰਿਹਾ ਵੀਰੇ, ਫਿਰ ਤਾਂ ਬਣ ਗਈ ਕੋਠੀ। ਤੂੰ ਵੀ ਉਹਨਾਂ ਦੀਆਂ ਗੱਲਾਂ 'ਚ ਆ ਗਿਆ, ਗੱਲਾਂ ਨਾਲ ਤਾਂ ਉਹ ਜੱਗ ਜਿੱਤ ਲੈਂਦੇ ਆ।
ਗੁੱਡੀ, ਤੂੰ ਵੀ ਥੋੜਾ ਜਿਹਾ ਦਿਮਾਗ ਤੋਂ ਕੰਮ ਲੈ, ਤੈਨੂੰ ਐਂ ਆ ਆਉਣਾ ਨਹੀਂ ਸੀ ਚਾਹੀਦਾ ਇੱਥੇ।
ਨਾ ਤੇਰਾ ਘਰ ਆ, ਦੋ ਰੋਟੀਆਂ ਦੀ ਗੱਲ ਆ, ਮੈਂ ਬਥੇਰਾ ਇਹਨੂੰ ਸਾਰੀ ਜ਼ਿੰਦਗੀ ਖਿਲਾ ਦੂੰਗੀ, ਤੇਰੇ ਤੇ ਨਹੀਂ ਬੋਝ ਪਾਉਂਦੀ। ਜਿੰਨਾ ਚਿਰ ਮੈਂ ਬੈਠੀ ਆ ਉਨਾ ਚਿਰ ਨਹੀਂ ਇਹਨੂੰ ਕੋਈ ਰੋਕ ਸਕਦਾ।
ਉਹ ਗੱਲ ਬੋਝ ਵਾਲੀ ਕਿੱਥੋਂ ਮੈਂ ਕਹਿਤੀ ਦੱਸ, ਪਰ ਐਂ ਕੁੜੀ ਨੂੰ ਘਰੇ ਬਿਠਾਉਣਾ ਵੀ ਕਿੱਥੋਂ ਦੀ ਸਮਝਦਾਰੀ ਐ? ਇਹ ਮਸਲਾ ਹੱਲ ਕਰੋ।
ਵੀਰੇ, ਮਸਲਾ ਤਾਂ ਤਾਂ ਹੱਲ ਹੋਊ ਜੇ ਉਹ ਹੱਲ ਕਰਨਾ ਚਾਹਣਗੇ।
ਹੱਲ ਜੇ ਕਰਨਾ ਚਾਹੁੰਦੇ ਹੁੰਦੇ ਹੁਣ ਨੂੰ ਬਣਾ ਲੈਂਦੇ ਕੋਠੀ। ਜਦ ਵਿਆਹ ਕੀਤਾ ਉਦੋਂ ਕਹਿੰਦੇ ਸੀ, ਕਹਿੰਦੇ ਜਗ੍ਹਾ ਲਈ ਪਈ ਆ, ਅਸੀਂ ਤਾਂ ਹੁਣ ਕੋਠੀ ਬਣਾ ਹੀ ਲੈਣੀ ਆ।
ਬਸ ਮੰਮੀ, ਸੁਪਨਿਆਂ 'ਚ ਹੀ ਪਾਉਣੀਆਂ ਨੇ ਇਹਨਾਂ ਨੇ ਕੋਠੀਆਂ ਹੁਣ, ਬਸ ਪੈ ਪੂ ਗਈਆਂ। ਮੇਰਾ ਤਾਂ ਹੁਣ ਉੱਥੇ ਦਮ ਘੁੱਟਦਾ ਸੀ, ਕਿੰਨੇ ਸਾਲ ਹੋ ਗਏ ਮੈਨੂੰ ਐਡਜਸਟ ਕਰਦੀ ਨੂੰ। ਮੇਰੇ ਤੋਂ ਨਹੀਂ ਹੁਣ ਭੋਰਾ ਕੁ ਘਰ 'ਚ ਰਹਿ ਹੁੰਦਾ, ਮੈਂ ਤੇ ਇਸੇ ਕਰਕੇ ਹੁਣ ਇੱਥੇ ਆ ਗਈ।
ਗੁੱਡੀ, ਇੱਥੋਂ ਤੈਨੂੰ ਕੋਈ ਨਹੀਂ ਕੱਢ ਸਕਦਾ, ਤੇਰੀ ਮਾਂ ਦਾ ਘਰ ਆ ਇਹ, ਜਿੰਨਾ ਚਿਰ ਰਹਿਣਾ ਉਨਾ ਚਿਰ ਰਹਿ ਤੂੰ ਇੱਥੇ।
ਵੀਰੇ, ਉਸ ਘਰ ਦੇ ਮੈਂ ਤੈਨੂੰ ਕੀ ਕੀ ਦੁੱਖ ਦੱਸਾਂ। ਕਦੇ ਕਿਤੇ ਘੁਮਾਉਣ ਨਹੀਂ ਲੈ ਕੇ ਜਾਣਾ, ਨਾ ਕੋਈ ਚੱਜ ਹਾਲ ਦਾ ਸੂਟ ਲੈ ਕੇ ਦੇਣਾ ਆ। ਆ ਵੀ ਮੈਨੂੰ ਸੂਟ ਮੰਮੀ ਨੇ ਲੈ ਕੇ ਦਿੱਤਾ, ਆ ਜਿਹੜੇ ਨਾਲ ਚੱਕ ਕੇ ਲਿਆਈ, ਇਹ ਵੀ ਇੱਧਰੋਂ ਹੀ ਗਏ ਹੋਏ ਸੂਟ ਨੇ।
ਤੁਹਾਨੂੰ ਦੀਦੀ, ਤੁਸੀਂ ਤਾਂ ਕਿਵੇਂ ਇੰਨੇ ਸਾਲ ਕੱਟ ਲਏ ਉਸ ਘਰ 'ਚ ਤੁਸੀਂ?
ਇਹ ਤਾਂ ਮੈਂ ਜਾਣਦੀ ਆ ਜਾਂ ਮੇਰਾ ਰੱਬ ਜਾਣਦਾ। ਹੋਰ ਤਾਂ ਹੋਰ ਕਦੇ ਬਾਜ਼ਾਰ ਦੀ ਰੋਟੀ ਦਾ ਸਵਾਦ ਤੱਕ ਨਹੀਂ ਦਿਖਾਇਆ। ਮਾਲ ਰੈਸਟੋਰੈਂਟ ਜਾਣਾ ਤਾਂ ਬਹੁਤ ਦੂਰ ਦੀ ਗੱਲ ਆ।
ਮੁੱਕਦੀ ਗੱਲ ਤਾਂ ਇਹ ਆ ਜੀਤੀ ਵੀ ਮੈਂ ਆਪਦੀ ਕੁੜੀ ਨੰਗਾ ਦੇ ਵਿਆਹ ਕੇ ਪਛਤਾਉਣੀ ਆ।
ਨਾ ਪਛਤਾਉਣ ਵਾਲੀ ਇਹ ਚ ਕਿਹੜੀ ਗੱਲ ਆ ਗਈ? ਆਪਾਂ ਜਦੋਂ ਇਹਦਾ ਰਿਸ਼ਤਾ ਕੀਤਾ ਸੀ, ਦੇਖਭਾਲ ਕਰਕੇ ਚੰਗੀ ਤਰ੍ਹਾਂ ਕੀਤਾ ਹੀ ਸੀ।
ਆਪਾਂ ਤਾਂ ਦੇਣ ਲੈਣ ਦੀ ਕਸਰ ਨਹੀਂ ਛੱਡੀ, ਉਹਨਾਂ ਨੇ ਆਪਦੀ ਜਵਾਨ ਪਗਾਈ ਆ। ਇੱਕ ਕੋਠੀ ਨੂੰ ਕਹਿੰਦੀ ਆ ਕੁੜੀ, ਕੋਠੀ ਨਹੀਂ ਬਣਾ ਕੇ ਦਿੱਤੀ ਉਹਨਾਂ ਨੇ।
ਓਏ ਕੋਠੀ ਵੀ ਬਣ ਜੂ ਬੇਬੇ, ਬਣ ਜੂ, ਪਰ ਟਾਈਮ ਲੱਗਦਾ ਹਰ ਚੀਜ਼ ਨੂੰ। ਓਏ ਮਾੜਾ ਮੋਟਾ ਸਬਰ ਤਾਂ ਰੱਖਦੀ।
ਹੋਰ ਕਿੰਨੇ ਕੁ ਸਬਰ ਰੱਖਦੀ? ਸਬਰ ਰੱਖ ਕੇ ਤਾਂ ਇੰਨੇ ਸਾਲ ਕੱਢਤੇ, ਚਾਅ ਤਾਂ ਸਾਰੇ ਅਧੂਰੇ ਆ ਨਾ। ਹੁਣ ਤਾਂ ਮੈਂ ਵੀ ਕਹਿੰਨੀ ਆ ਕੋਠੀ ਬਣੂਗੀ ਤਾਂ ਮੇਰੀ ਧੀ ਜਾਊਗੀ, ਨਹੀਂ ਤਾਂ ਨਹੀਂ ਜਾਊ।
ਨਾਲੇ ਪੇਕਿਆਂ ਦਾ ਕੰਮ ਤਾਂ ਧੀਆਂ ਦੇ ਘਰ ਵਸਾਉਣਾ ਹੁੰਦਾ ਆ, ਉਜਾੜਨਾ ਥੋੜੀ। ਮੀਆਂ ਬੀਬੀ ਦਾ ਰਿਸ਼ਤਾ ਤਾਂ ਇੱਕ ਦੂਜੇ ਲਈ ਬਹੁਤ ਅਜ਼ੀਜ਼ ਹੁੰਦਾ। ਜੇ ਇੱਕ ਮੁਸ਼ਕਲ 'ਚ ਆ ਤਾਂ ਦੂਜੇ ਦਾ ਫਰਜ਼ ਬਣਦਾ ਵੀ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਖੜੇ, ਨਾ ਕਿ ਉਹਦਾ ਔਖਾ ਟਾਈਮ ਦੇਖ ਕੇ ਉਹਨੂੰ ਛੱਡ ਕੇ ਆ ਜਾਵੇ।
ਮੇਰਾ ਤਾਂ ਸਟੈਂਡਰਡ ਹੀ ਜ਼ੀਰੋ ਕੀਤਾ ਪਿਆ ਸੀ। ਮੈਂ ਤਾਂ ਹੁਣ ਦੋ ਹਰਫੀ ਗੱਲ ਮੁਕਾਈ ਆਈ ਆ ਵੀ ਕੋਠੀ ਪਾ ਲਓਗੇ ਤਾਂ ਮੈਂ ਆ ਜਾਊਂਗੀ, ਨਹੀਂ ਤਾਂ ਤੁਸੀਂ ਆਪਦੇ ਘਰ ਰਾਜੀ, ਮੈਂ ਆਪਦੀ ਮੰਮੀ ਕੋਲੇ ਰਾਜੀ।
ਸਹੀ ਕਿਹਾ ਗੈਬੀ ਨੇ ਸ਼ੇਰੇ ਭਾਜੀ, ਕਿਉਂਕਿ ਹਸਬੈਂਡ ਵਾਈਫ ਦਾ ਜਿਹੜਾ ਰਿਸ਼ਤਾ ਉਹ ਇੱਕ ਦੂਜੇ ਨੂੰ ਸਮਝਣ ਦਾ ਰਿਸ਼ਤਾ ਹੁੰਦਾ, ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਰਿਵਾਰ ਚਲਾਉਣ ਦਾ ਰਿਸ਼ਤਾ ਹੁੰਦਾ।
ਤੇ ਜੇ ਛੋਟੀਆਂ-ਛੋਟੀਆਂ ਗੱਲਾਂ ਨਾਲ ਆ ਰੋਸੇ ਵੱਧ ਜਾਣ ਤਾਂ ਫਿਰ ਘਰ ਟੁੱਟਣ ਨੂੰ ਤਾਂ ਦੇਰ ਨਹੀਂ ਨਾ ਲੱਗਦੀ।
ਤੇ ਜੇ ਇਹੋ ਜਿਹੇ ਹਾਲਾਤਾਂ 'ਚ ਘਰ ਟੁੱਟ ਜਵੇ ਨਾ, ਤਾਂ ਫਿਰ ਮੁੜ ਕੇ ਜੁੜਨਾ ਔਖਾ ਹੋ ਜਾਂਦਾ ਤੇ ਬੰਦੇ ਨੂੰ ਸਾਰੀ ਉਮਰ ਫਿਰ ਪਛਤਾਵਾ ਹੀ ਰਹਿ ਜਾਂਦਾ।
ਗੈਵੀ, ਇਹ ਗੱਲ ਤੇਰੀ ਕੋਠੀ ਦੀ ਨਹੀਂ, ਗੁੱਡੀ ਦੀ ਕੋਠੀ ਦੀ ਹੋ ਰਹੀ ਸੀ। ਜੋ ਤੁਸੀਂ ਸਾਰੇ ਰਲ ਕੇ ਮੈਨੂੰ ਸਮਝਾਉਣਾ ਚਾਹੁੰਦੇ ਸੀ ਨਾ, ਉਹ ਗੱਲ ਸਾਰੀ ਸਮਝ ਗਈ ਆ ਮੈਂ, ਤੇ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਆ।
ਜੇ ਸਹੀ ਪੁੱਛੇ ਮੰਮੀ, ਤਾਂ ਮੈਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮੈਨੂੰ ਵੀ ਇਦਾਂ ਘਰ ਛੱਡ ਕੇ ਆਉਣਾ ਨਹੀਂ ਸੀ ਚਾਹੀਦਾ।
ਕਈ ਵਾਰੀ ਆਪਾਂ ਬਹੁਤੀਆਂ ਇੱਛਾਵਾਂ ਕਰਕੇ ਆਪਣਾ ਹੱਸਦਾ ਵਸਦਾ ਘਰ ਉਜਾੜ ਕੇ ਬੈਠ ਜਾਂਦੇ ਹਾਂ, ਪਰ ਇੱਛਾਵਾਂ ਤਾਂ ਕਦੇ ਖਤਮ ਹੀ ਨਹੀਂ ਹੁੰਦੀਆਂ, ਇੱਛਾਵਾਂ ਚੱਲਦੀਆਂ ਹੀ ਰਹਿੰਦੀਆਂ ਨੇ। ਪਰ ਜੇ ਆਪਾਂ ਸੁੱਖ ਤੇ ਖੁਸ਼ੀ ਦੇਖਣੀ ਆ ਨਾ, ਤਾਂ ਉਹ ਹਸਬੈਂਡ ਵਾਈਫ ਦੇ ਔਖੇ ਸੌਖੇ ਟਾਈਮ ਉਹਦੇ ਨਾਲ ਖੜ ਕੇ ਹੀ ਅਸੀਂ ਖੁਸ਼ੀਆਂ ਦਾ ਆਨੰਦ ਲੈ ਸਕਦੇ ਹਾਂ।